ਤੋ ਕਾ ਜੀ ਇਹਨੂੰ ਵੀ ਪਤਾ ਜੀ ਸਭ ਕੋ ਇਹਨੂੰ ਪਤਾ ਮੈਂ ਕਿਹੜਾ ਭਾਂਗ ਵਾਲੇ ਪਕੌੜੇ ਖਾਦੇ ਹੋ ਮੈਨੂੰ ਪਤਾ ਨਹੀਂ ਲੱਗਦਾ ਇਹਨੂੰ ਪਤਾ ਸਭ ਕੋ ਇਹ ਕਿੰਨੇ ਵਜੇ ਦਾ ਟਾਈਮ ਸੀ ਜਿਹੜਾ ਹਾਦਸਾ ਆਪਣੇ 10 10:30 ਨਹੀਂ ਹੋਏ ਸੀ 10 ਵਜੇ ਤੋਂ ਬਾਅਦ ਦਾ ਟਾਈਮ ਸੀਗਾ ਜੀ ਫਿਰ ਅਸੀਂ ਉੱਥੇ ਪਰਚਾ ਕਟਾ ਗਏ ਐਮ ਐਲ ਆਰ ਕਟਾ ਗਏ ਮੈਂ ਫੋਨ ਕੀਤਾ ਬੰਦਿਆਂ ਨੂੰ ਰਾਤ ਨੂੰ ਜੀ ਨਹੀਂ ਮੈਂ ਫੋਨ ਕੀਤਾ ਆਪਣੇ ਦੋਏ ਸੰਗ ਦੇ ਬੰਦਿਆਂ ਨੂੰ ਵੀ ਯਾਰ ਇਦਾਂ ਦਾ ਨਹੀਂ ਜਿਹੜੇ ਮੁੰਡੇ ਗੱਡੀ ਚ ਆਏ ਸੀ ਉਹ ਰਾਤ ਨੂੰ ਆਏ ਸੀ ਕਦੋਂ ਆਏ ਸੀ ਉਹ ਰਾਤ ਨੂੰ ਜੀ ਤੂੰ ਮੁੰਡੇ ਕੌਨ ਸੀ ਹੈਗੇ ਤੁਹਾਡੇ ਜਾਮ ਸ਼ਾਂਚ ਬੰਦਾ ਮੈਂ ਫੇ ਮੋਰੇ ਆਵਗਾ ਤਾਂ ਪਛਾਣ ਲਓਗੇ ਤੇ ਬਾਕੀ ਆ ਆਪਣੇ ਸਾਡੇ ਮਾਸੇ ਜੀ ਹੁਣੇ ਬਹੁਤ ਸਤਕਾਰ ਦੇਉਗੇ ਪਛਾਣ ਲੈ ਜੀ ਮੈਂ ਪਰ ਉਹ ਕਹਿ ਰਿਹਾ ਕਿ ਨਹੀਂ ਜੀ ਮੈਂ ਤਾਂ ਉਸ ਟਾਈਮ ਤੇ ਆਪਣੇ ਘਰ ਸੀ ਜਾਮਾ ਉੱਥੇ ਤੇ ਮੈਂ ਕਿਤੇ ਗਈ ਨਹੀਂ ਜੀ ਹਾਂ ਜੀ ਚੋਰ ਚੋਰੀ ਪਤਾ ਹੀ ਨਹੀਂ ਚੋਰ ਚੋਰੀ ਕਰਕੇ ਕਹਿੰਦਾ ਦੱਸੋ ਮੈਨੂੰ ਮੈਂ ਚੋਰ ਹਾਂ ਮੈਂ ਤਾਂ ਮੈਂ ਕਹੂੰਗਾ ਚੋਰ ਇੱਕ ਸਾਡੇ ਕੱਪੜੇ ਤੁਸੀਂ ਦੇਖਦੇ ਕੀ ਬਣਿਆ ਜੀ ਕੱਪੜਾ ਦਾ ਤੁਸੀਂ ਹੱਥ ਦੇਖੋ ਵੀ ਦੇਖੋ ਮੇਰਾ ਹੀ ਫੋਨ ਆਹੋ ਟੈਕਟ ਕਰਾ ਲਿਓ ਸੱਚ ਗੱਲ ਬੋਲਣਾ ਹੈ ਕਮੋ ਇਸ ਦੇ ਸਤੇ ਤੁਸੀਂ ਦੇਖਿਆ ਹੋਣਾ ਕਿ ਇਹਨਾਂ ਨੇ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਪਾਈਆਂ ਨੇ ਫੋਨ ਉੱਪਰ ਆ ਗਈਆਂ ਤੇ ਉਹਨਾਂ ਵੱਲੋਂ ਜਿਹੜੇ ਮੇਰੇ ਤੇ ਅਲੀਗੇਸ਼ਨ ਲਾਈ ਜਾ ਰਹੇ ਨੇ ਬੰਦੇ ਤੂੰ ਲੈ ਕੇ ਆਈਆਂ ਟੈਟੂ ਛਪਿਆ ਹੋਇਆ ਸੀ ਉਹ ਬੰਦੇ ਮੇਰੇ ਸਾਹਮਣੇ ਲੈ ਆ ਕਿਤੇ ਤਾਈ ਦੀ ਵੀਡੀਓ ਬਣੀ ਹੋਊਗੀ ਨਾ ਜੇ ਮੈਂ ਗੱਡੀ 'ਚ ਬੈਠ ਕੇ ਗਈ ਆ ਉਹ ਮੇਰੇ ਨਾਲ ਸੀ ਕਿੱਥੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਕਿੱਥੇ ਸੀ ਮੈਂ ਸੀਸੀਟੀਵੀ ਸਾਰੇ ਕਿਤੇ ਲੱਗੇ ਹੋਏ ਨੇ ਸਾਡੀ ਗਲੀ ਤੋਂ ਲੈ ਕੇ ਮਾਰਕੀਟ 'ਚ ਵੀ ਲੱਗੇ ਹੋਏ ਨੇ ਸਾਰੇ ਕਿਤੇ ਲੱਗੇ ਹੋਇਆ ਕਿਤੋਂ ਵੀ ਮੇਰੀ ਡਿਟੇਲ ਕਢਾ ਲਓ ਇੰਨੇ ਮਿਲ ਤੇ ਜਿਹੜਾ ਇਹ ਐਲੀਕੇਸ਼ਨ ਲਾਇਆ ਬੰਦਿਆਂ ਦਾ ਵੀ ਟੈਟੂ ਛਪਿਆ ਹੋਇਆ ਦੇਖੋ ਮੈਂ ਕਿਸ ਨੂੰ ਨਹੀਂ ਜਾਣਦੀ ਇਹ ਲੈ ਕੇ ਆਵੇ ਮੇਰੇ ਸਾਹਮਣੇ ਖਾਲੀ ਬੋਲਣ ਨਾਲ ਨਹੀਂ ਹੁੰਦਾ ਫਿਰ ਜਦੋਂ ਤੁਸੀਂ ਇਹਨੂੰ ਵੀਡੀਓ ਦੇ ਵਿੱਚ ਇਹ ਪੁੱਛਿਆ ਸੀਗਾ ਕਿ ਤੁਹਾਨੂੰ ਪਛਾਣ ਹੈਗੀ ਕਿਸ ਬੰਦੇ ਦੀ ਇੰਨੇ ਅੱਗੋ ਕਹਿੰਦਾ ਹਾਂਜੀ ਹਾਂਜੀ ਮਾਸੀ ਦੀ ਹੈ ਮਾਸੀ ਨੂੰ ਤਾਂ ਜਿਹੜੇ ਪਹਿਲਾਂ ਹੀ ਜਾਣਦਾ ਮਾਸੀ ਨੂੰ ਤਾਂ ਹੀ ਪਹਿਲਾਂ ਹੀ ਜਾਣਦਾ ਮੇਰੇ ਨਾਲ ਤਾਂ ਰਿਸ਼ਤਾ ਹੈ ਤਾਂ ਪਹਿਲਾਂ ਹੀ ਹੈ ਮੇਰੇ ਬਾਰੇ ਤੁਹਾਨੂੰ ਪਤਾ ਬੰਦੇ ਕੌਣ ਸੀਗੇ ਮੈਂ ਇਹ ਪੁੱਛਦੀ ਪਈ ਆ ਉਹ ਬੰਦੇ ਕਿਹੜੇ ਸੀ ਮੇਰੇ ਸਾਹਮਣੇ ਲਿਆਏ ਜਾਣ ਠੀਕ ਹੈ ਜੀ ਫਿਰ ਮੇਰੇ ਤੇ ਅਲੀਕੇਸ਼ਨ ਨੇ ਹਿਲਾਵੇ ਬਾਕੀ ਜੀ ਸੱਚ ਨਹੀਂ ਬਿਕਦਾ ਹੁੰਦਾ ਝੂਠ ਵੀ ਕਿਹਦਾ ਹੁੰਦਾ ਗੱਲ ਜਿਹੜੀ ਹੈ ਕਿ ਮੇਰੀ ਜੋ ਸਿਸਟਮ ਨਾਲ ਹੈ ਇਹਨੇ ਕੀਤਾ ਉਸ ਜੀ ਨੂੰ ਲਟਾਇਆ ਜਾ ਰਿਹਾ ਜਿੰਨੀਆਂ ਵੀ ਵੀਡੀਓਆਂ ਦੀਆਂ ਬਣੀਆਂ ਨੇ ਉਹਦੇ ਵਿੱਚ ਤੁਸੀਂ ਸਾਰੀਆਂ ਵੀਡੀਓ ਚਲਾ ਕੇ ਦੇ ਲਓ ਹਰ ਵੀਡੀਓ ਦੇ ਵਿੱਚ ਇਹਦਾ ਬਿਆਨ ਬਦਲਿਆ ਹੋਇਆ ਪਹਿਲੀ ਵੀਡੀਓ 'ਚ ਇਹਨੇ ਕਿਹਾ ਸੀ ਕਿ ਤੇਲ ਡੁੱਲਿਆ ਸੀ ਦੂਜੀ ਵੀਡੀਓ 'ਚ ਇਹਨੇ ਕਿਹਾ ਸੀ ਕਾੜਾ ਡੁੱਲਿਆ ਸੀ ਤੀਜੀ ਵੀਡੀਓ ਚ ਇਹਨੇ ਕਿਹਾ 80 ਤੇ ਵੱਜੀ ਚੌਥੀ ਵੀਡੀਓ ਚ ਇਹਨੇ ਕਿਹਾ ਰੋਟੀ ਵਾਲਾ ਚਿੰਤਾ ਸੀ ਹੁਣ ਤੁਸੀਂ ਆਪ ਦੱਸੋ ਇੰਨੀਆਂ ਵੀਡੀਓ ਇਹਨੇ ਪਾਤੀਆਂ ਅਸੀਂ ਇੱਕੋ ਵੀਡੀਓ ਪਾਈ ਆ ਸਾਡਾ ਅੱਜ ਵੀ ਬਿਆਨ ਉਹੀ ਹੈ ਕੱਲ ਵੀ ਉਹੀ ਰਹੂਗਾ ਉਹੀ ਬਿਆਨ ਰਹੂਗਾ ਵੀ ਇਹਨੇ ਇੱਕ ਛੋਟੀ ਜੀ ਗੱਲ ਪਿੱਛੇ ਦਵਾਈ ਲੈਣ ਪਿੱਛੇ ਇਸਨੂੰ ਕਿਤੇ ਜਾਨਲੇਵਾ ਹਮਲਾ ਕੀਤਾ ਜਿਹੜਾ ਉਹ ਫਾਂਡੇ ਵਾਲਾ ਚਿੰਤਾ ਸੀਗਾ ਵੱਡਾ ਉਹ ਇਹਨੇ ਮਾਰਿਆ ਮੜਮ ਇੱਕ ਪੈਸੇ ਦਾ ਬਾਰ ਬਾਰ ਰੋਪ ਲਗਾ ਰਿਹਾ ਵੀ ਪੈਸੇ ਕਿੱਥੋਂ ਆਏ 2.5 ਲੱਖ ਰੁਪਈਆ ਆ ਕਿੱਥੋਂ ਲੈ ਗਏ ਹਾਂ ਹਾਂਜੀ ਉਹ ਚੀਜ਼ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਆ ਉਹ ਐਨੇ ਮੈਨੂੰ ਕਹਿ ਕੇ ਵੀਡੀਓ ਬਣਵਾਈ ਸੀ ਮੇਰਾ ਮੇਰਾ ਕਿਹੜਾ ਆਦਮੀ ਆ ਜੀ ਮੇਰੀ ਤਾਂ ਅਜੇ ਤੱਕ ਮੈਰਿਜ ਨਹੀਂ ਹੋਈ ਮੈਂ ਅਨਮੈਰਿਡ ਆ ਮੈਂ ਅਨਮੈਰਿਡ ਆ ਨਾ ਮੇਰੇ ਫਾਦਰ ਸਾਹਿਬ ਨੇ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਉਹ ਦਿੱਲੀ ਪੁਲਿਸ ਦੇ ਮੁਲਾਜ਼ਮ ਸੀਗੇ ਸਬ ਇਨਸਪੈਕਟਰ ਸੀਗੇ ਤੇ ਉਹਨਾਂ ਦੀ ਡੈਥ ਤੋਂ ਬਾਅਦ ਮੇਰੇ ਮੰਮੀ ਅੱਧੀ ਪੈਨਸ਼ਨ ਲੈਂਦੇ ਨੇ ਠੀਕ ਆ ਜੀ ਅਸੀਂ ਆਪਣੀ ਪੈਨਸ਼ਨ 'ਚ ਗੁਜ਼ਾਰਾ ਕਰਦੇ ਹਾਂ ਇਹ ਮੈਨ ਮੈਂ ਨਹੀਂ ਕਹਿੰਦੀ ਹੈ ਕਿ ਮੇਰੇ ਕਿਤੇ ਵੀ ਪਤਾ ਕਰ ਲੋ ਵੀ ਮੈਂ ਕੋਈ ਜੋਬ ਕਰਦੀ ਆ ਜਾਂ ਕੋਈ ਕੰਮ ਕਰਦੀ ਆ ਮੈਂ ਅਨਮੈਰਿਡ ਆ ਮੇਰੇ ਸਿਰ ਤੇ ਕੋ ਬੰਦਾ ਨਹੀਂ ਪਰ ਉਹ ਕਹ ਰਹੇ ਨੇ ਕਿ ਤੁਹਾਡੀ ਕੋਈ ਕੰਮ ਪੂਰਾ ਹੋਇਆ ਹੀ ਕੋਈ ਸੁੱਖਣਾ ਤੁਹਾਡੀ ਪੂਰੀ ਹੋਈ ਸੀ ਉਸ ਦਾ ਕਿ ਤੁਸੀਂ ਪੈਸੇ ਬਾਰੇ ਆ ਜੀ ਪਾ ਜੀ ਮੇਰਾ ਅਜੇ ਤੱਕ ਵਿਆਹ ਤਾਂ ਹੋਇਆ ਨਹੀਂ ਮੇਰੇ ਸੁੱਖ ਕਿਤੋਂ ਪੂਰੀ ਹੋਣੀ ਕਿਹੜੀ ਸੁੱਖ ਮੇਰੀ ਪੂਰੀ ਹੋਵੇ ਨਾ ਮੈਂ ਕੈਨੇਡਾ ਗਈਆਂ ਮੈਂ ਇੱਥੇ ਬੈਠੀ ਨਾ ਮੈਂ ਬਾਹਰ ਗਈਆਂ ਨਾ ਕੋਈ ਮੇਰੇ ਵਿਆਹ ਦੀ ਸੁੱਖ ਨਾ ਮੇਰੇ ਬੱਚੇ ਦੀ ਸੁੱਖ ਵਿਆਹ ਤਾਂ ਬਾਹਰ ਹੀ ਬੱਚੇ ਹੋਣੇ ਆ ਤਾਂ ਸੁੱਖ ਮੈਂ ਕਿਹੜੀ ਸੁੱਖ ਦੀ ਮੇਰੇ ਕਿਹੜੀ ਸੁੱਖ ਔਰ ਸੁੱਖ ਦਾ ਮੈਂ 2.5 ਲੱਖ ਰੁਪਏ ਤੁਕੂੰਗੀ ਜੀ ਕਿਤੇ ਸੀਗੇ ਪੈਸੇ ਜਿਹੜੇ ਨੋਟ ਤੁਹਾਡੇ ਦੇ ਬਾਰੇ ਆ ਜੀ ਤੁਸੀਂ ਕਿਹਾ ਸੀ ਕਿ ਹਾਂ ਵੀ ਉਹਨਾਂ ਦੀ ਕੋਈ ਸੁੱਖ ਨਾ ਪੂਰੀ ਹੋਈ ਸੀ ਹਾਂ ਜੀ ਉਹਨਾਂ ਦਾ ਕਹਿਣਾ ਆ ਕਿ ਮੇਰੀ ਕਿਹੜੀ ਸੁੱਖ ਨਾ ਪੂਰੀ ਹੋਈ ਨਾ ਤਾਂ ਮੇਰਾ ਵਿਆਹ ਹੋਇਆ ਨਾ ਮੇਰਾ ਬਾਹਰਲਾ ਵੀਜ਼ਾ ਲੱਗਾ ਜੀ ਕਿਹੜੀ ਵੀ ਸੁੱਖ ਨਾ ਪੂਰੀ ਉਹ ਪੈਸੇ ਤਾਂ ਤੁਸੀਂ ਖੁਦ ਦਿੱਤੇ ਸੀ ਡੱਬੇ ਤੁਸੀਂ ਖੁਦ ਦਿੱਤੇ ਸੀ ਕੀ ਮੇਤੇ ਵਾਰ ਦੇ ਡੱਬੇ ਮੇਰੇ ਝੋਲੀ ਰੱਖਦੇ ਜੈ ਸ਼੍ਰੀ ਰਾਮ ਕਹਿਣਾ ਜ ਦੇਖੋ ਇਹ ਕੋਈ ਐਗੋ ਫਿਲਮੀ ਹੀ ਰਵਾਨਾ ਦੱਸੋ ਮੈਨੂੰ ਕਿ ਇਹ ਬਜਟਰੇ ਤੋ ਕੀ ਆ ਇਹ ਜੇ ਤੁਮ ਮੈਂ ਪੈਸਾ ਆ ਕੇ ਬੈਠਾ ਹਾਂਗਾ ਕਿ ਇਹ ਕਹਿੰਦੇ ਐਨਾ ਹੀ ਆਦਾ ਦਖਾਨਾਂ ਨਹੀਂ ਬਾਜੀ ਮੈਂ ਕਿਧਰੋਂ ਦਸਾਦਾ ਗਿਆ ਇਹਨੂੰ ਪੁੱਛ ਲੋ ਮੇਰੇ ਸਾਹਗੇ ਦੇ ਬੰਦਿਆਂ ਨੂੰ ਪੁੱਛ ਲੋ ਕੈਨ ਪੁੱਛ ਲੋ ਐਨੇ ਵੱਡੇ ਡੱਬੇ ਚਾਰੇ ਠੀਕ ਹੈ ਦੇ ਕੋਈ ਦੇ ਦੂਗਾ ਛੱਟਣੇ ਨੂੰ ਚਲ 1000 2000 ਦੀਆਂ ਬਾਜੀਆਂ ਨੇ 5-500 ਦੇ ਨੋਟ ਬਾਜੀ ਕੋਈ ਬਾਪਾ ਨਹੀਂ ਦੇਦਾ ਮੈਂ ਨਹੀਂ ਕਹਿੰਦਾ ਮੇਰੇ ਤੋਂ ਸਾਰੇ ਚੰਗੇ ਆਪਾਂ ਕਿਸੇ ਦੇ ਪਿਛਾਵਾਗੇ ਬੈਹੇ ਨੇ 5-500 ਦੇ ਮੈਂ ਜੁੱਤੀਆਂ ਖਾ ਕੇ ਰਹਿ ਜਾਣਾ ਇੱਥੇ ਲੋਕਾਂ ਨੂੰ ਠੀਕ ਹੈ ਜੀ ਆਪਣਾ ਪਾਪ ਸਪਾਉਨ ਬਹੁਤ ਕਹਦਾ ਮਨ ਲਾ ਹੀ ਨਹੀਂ ਜੇ ਇਹ ਤਾਂ ਵੀਡੀਓ ਮੈਨੂੰ ਬਾਹਰੋਂ ਪਾਈਆ ਜਦ ਇਹ ਇਹ ਕਹਿੰਦੀ ਅਸੀਂ ਬਣਾਈਓ ਕਿਸੇ ਨੇ ਨਹੀਂ ਬਣਾਈਓ ਉਸ ਬੰਦੇ ਐਨਆਈਆਰ ਆਏ ਜੋ ਬਾਹਰ ਬਣਾਈ ਮੈਂ ਇਹਨੂੰ ਕਿਹਾ ਵੀ ਮੈਂ ਖਾ ਬਸ ਕਰ ਬਸ ਕਰ ਦੇਖ ਮੈਂ ਕਹਿੰਦਾ ਨਹੀਂ ਇਹਦਾ ਹੱਥ ਘੜਨਾ ਵਿੱਚ ਮੇਰਾ ਮੁੰਡਾ ਵੀ ਘੜਨਾ ਇਹ ਹਟਦੀ ਨਹੀਂ ਛੱਡਣੋਂ ਹਟਦੇ ਨਹੀਂ ਉਹਨਾਂ ਦਾ ਕਹਿਣਾ ਕਿ ਤੁਸੀਂ ਕਹਿ ਕੇ ਬਣਵਾਈ ਆ ਜੀ ਮੁੰਡਾ ਸੀਗਾ ਮੁੰਡੇ ਨੇ ਕਿਹਾ ਪਿੱਛੋਂ ਆਂਦੇ ਵੀਡੀਓ ਪੂਰੀ ਪਲੈਨਿੰਗ ਨਾਲ ਵੀਡੀਓ ਬਣਾਈ ਆ ਤੁਹਾਡੇ ਕਹਿੰਦੇ ਸਾਰਾ ਕੰਮ ਹੋਇਆ ਜੀ ਭਾਜੀ ਮੈਨੂੰ ਕੋ ਲੱਖ ਰੁਪਇਆ ਦੇਵੇ ਵੇ ਤੂੰ ਕਿਸੇ ਤੇ ਛੱਡ ਕੇ ਪੈਸੇ ਬਣਾ ਆਪਣੀ ਟੌਲ ਬਣਾ ਮੈਂ ਕਦੀ ਮੈਨਾਂ ਬਣਾਉਂਗਾ ਉਹ ਕਹਿੰਦੇ ਕਿ ਜਿਹੜੀ ਵੀਡੀਓ ਬਣਾਈ ਸੀ ਉਹ ਉਹਨਾਂ ਨੂੰ ਪੁੱਛਿਆ ਵੀਡੀਓ ਕਾਤੇ ਵੇ ਉਹ ਕਹਿੰਦੇ ਜੀ ਇਹ ਬਾਹਰ ਐਨਆਰਆਈ ਨੂੰ ਖਾਣ ਵਾਸਤੇ ਸਾਡੇ ਉਹਨਾਂ ਨੂੰ ਕੀ ਦਹਰਣਾ ਉਹਨਾਂ ਨੂੰ ਪਤਾ ਹੀ ਆ ਦੇ ਕਿ ਇੱਥੋਂ ਕਿ ਆਇਆ ਉਹ ਇੱਥੋਂ ਸਾਡੇ ਕੋਲੋਂ ਕਿ ਆਇਆ ਕਿ ਇਹਨੇ ਮੋਟਰਸਾਈਕ ਇਹ ਕਾਹੀ ਸ਼ਾਵਤਾ ਨੂੰ ਕੜੀ ਤਾਂ ਤਾਂ ਜਿਹਨੂੰ ਪਤਾ ਨਹੀਂ ਹੁੰਦਾ ਇਹ ਭਾਜੀ ਦਰਬਾਰ ਬਹੁਤ ਬੁਰਾ ਮਾਲਕ ਕੋਲ ਆ ਕੇ ਕਹਿੰਦੇ ਬਹੁਤ ਬੁਰਾ ਉੱਧਰ ਹੁੰਦਾ ਤਾਂ ਮੈਂ ਉਹਨੂੰ ਚਲ ਜਾਣਾ ਏ ਪਰ ਮੇਰੀਏ ਤੇ ਜਾਨ ਵੀ ਹਾਜ਼ਰ ਮੈਂ ਚਲ ਵੀ ਜਾਵਾਂ ਪਰ ਇੱਕ ਇੰਦਾ ਤੇ ਜਿਹੜੀਆਂ ਨਾ ਗੱਲਾਂ ਨਹੀਂ ਸੁਖਦੀਆਂ ਮੇਰੇ ਇਹ ਕਹਿੰਦੀ ਆ ਨਾ ਹਮਲਾ ਨਿਕਲ ਆਇਆ ਇਹਨੂੰ ਕਹਿੰਦੀ ਆ ਆਪੇ ਹੀ ਦੁਵੇ ਕੀਤੇ ਪਿੱਠ ਦੇ ਉੱਤੇ ਆਪੇ ਵੱਜ ਜਾਂਦੇ ਦੱਸੋ ਆ ਪੈਰ ਦੇ ਉੱਤੇ ਆਪਣੇ ਆਪ ਵੱਜ ਗਿਆ ਜੇ ਇਹ ਦੂਜੀ ਕਹਿੰਦੀ ਆ ਇਹ ਤਾਂ ਮਨੇ ਘਰ ਵਾਲਿਆਂ ਨੂੰ ਵੀ ਪਤਾ ਪੇ ਕਰਾਇਆ ਇਹਨੂੰ ਘਰ ਦੇ ਨੂੰ ਪਤਾ ਬੰਨਿਆ ਬੰਨਿਆ ਲੱਗਦੀ ਸੀ ਜਿੱਥੇ ਅਮਰ ਆ ਗਏ ਮੀਂਹ ਇਹ ਬਾਈਪਾਸ ਤੋਂ ਮੁੜ ਕੇ ਜਿੱਥੇ ਕੋਈ ਛਲੀਆਂ ਨਹੀਂ ਪਾਉਂਦਾ ਉਹ ਤਾਂ ਇੱਧਰੋਂ ਗੇਟ ਜਾਂਦਾ ਕੁਜਰਾ ਦੇ ਬੱਲ ਨੂੰ ਰਸਤਾ ਜਾਂਦਾ ਉੱਥੇ ਮੇਰਾ ਲੈਟਾ ਟਟਾ ਖਾ ਮੋਟਰਸਾਈਕਲ ਭੰਨਿਆ ਹੋਇਆ ਕਿ ਆਪ ਨਹੀਂ ਭਾਲਿਆ ਬੋਟ ਮੈਂ ਨਵਾਂ ਮੈਨੂੰ ਕਿ ਲੋੜ ਭੰਨੇ ਤੁਸੀਂ ਬੋਟ ਤੇ ਗਏ ਸੀ ਜੇ ਮੈਂ ਜੇ ਟਾਖਲ ਹੁੰਦਾ ਤਾਂ ਮੈਂ ਸਵੇਰੇ ਹੁੰਦਾ ਮੈਂ ਹੋਰ ਵੀ ਦੁਆ ਕਰਦਾ ਪਰ ਨਹੀਂ ਮੈਂ ਮੁੰਡੇ ਨੂੰ ਨਹੀਂ ਲਿਖਾਤਾ ਨਾਲ ਇਹਦਾ ਮੁੰਡਾ ਜਵਾਨ ਨੇ ਦੇ ਘਰ ਇਹ ਕਹਾਣੀ ਸੁਣਨ ਜਵਾਨ ਮੁੰਡਾ ਉਹਨਾਂ ਦੇ ਘਰ ਉਹ ਕਿਉਂ ਲਿਖਾਇਆ ਮੈਂ ਬਾਈ ਨਹੀਂ ਤੁਸੀਂ ਉਸ ਟਾਈਮ ਬੋਲਦੇ ਸੀ ਕਿ ਸਾਡੇ ਨਾਲ ਕੋਈ ਹਾਂਜੀ ਬੋਲਦੇ ਸੀ ਬਾਜੀ ਸਾਡੇ ਪਸ਼ੂਆਂ ਦਾ ਪੇੜਾ ਮੁੱਕ ਗਿਆ ਸੀ ਮੈਂ ਕਿਸੇ ਨੂੰ ਫੋਨ ਕੀਤਾ ਮੈਂ ਕਿਹਾ ਚੱਲ ਉਹਨੂੰ ਦੁਆ ਕਰਕੇ ਲਿਆਉਂਦੇ ਆ ਮੇਰੇ ਫੋਨ 'ਚ ਪੈਸੇ ਮੁੱਕ ਗਏ ਸੀ ਤਾਂ ਮੈਂ ਵਟਸਐਪ ਤੋਂ ਕਾਲ ਲਾ ਰਿਹਾ ਸੀ ਉਹ ਨਹੀਂ ਦੁਆ ਹੋਈ ਉਹ ਤੋਂ ਮੈਂ ਕਿਹਾ ਚੱਲ ਆਪੇ ਹੀ ਚੱਲਦੇ ਮੈਂ ਰਾਤ ਨੂੰ ਬੋਲਟ ਤੇ ਚੱਲ ਗਿਆ ਕਿਉਂ ਮੈਂ ਸਾਰੀ ਦਿਹਾੜੀ ਘੁੰਮਣ ਦੋਹੇ ਵਿੱਚ ਸਾਰੀ ਦਿਹਾੜੀ ਲੰਗੇ ਉਸ ਦਿਨ ਇਹਨੇ ਇੰਨਾ ਕੁ ਦੁਆ ਕੀਤਾ ਨਾ ਗੱਲ ਛੱਡ ਦੇ ਯਾਰ ਆਲਰੇਡੀ ਬੰਦਾ ਦੋਹੇ ਦੇ ਵਿੱਚ ਹੁੰਦਾ ਆਪਣੇ ਟੈਨਸ਼ਨ ਇੱਕ ਫੇਰੇ ਹੈ ਕਹਿੰਦੀ ਮੈਂ ਪੈਸੇ ਹੀ ਲਗੇ ਆਣ ਲਗੇ ਭਾਜੀ ਮੈਂ ਕਹਿੰਦਾ ਲੱਖ 2 ਲੱਖ ਬਦਲੇ ਘਰ ਨਹੀਂ ਪੜਦਾ ਕੋਈ ਮੇਰਾ ਮੁੰਡਾ ਲੋਕੀ ਜਿਹੜੇ ਆ ਬਕਵਾਸ ਕਰਦੇ ਨਾ ਬਾਪਾ ਐ ਬਾਪੇ ਦੀ ਵੀਡੀਓ ਬੈਲ ਹੋ ਗਿਆ ਉਹਨਾਂ ਨੂੰ ਕਹਾਂ ਪੱਟ ਕੇ ਦੱਸਣ ਦਾ ਕਰ ਮੈਂ ਬਾਪਿਆਂ ਦੇ ਪੈਸੇ ਬਦਲੇ ਪੱਟਿਆ ਮੈਂ ਲੰਗਰ ਹਾਲ ਬਣਾਉਣਾ ਸੀ ਠੀਕ ਹੈ ਪਿੱਛੇ 8.5 ਲੱਖ ਰੁਪਈਆ ਹੈਗਾ ਜੇ ਮੈਂ ਕਹਿੰਦਾ ਮੈਂ ਬੰਦੇ ਲੈਣਾ ਜਨਾ ਨਹੀਂ ਵੇਚਿਆ ਉਹ ਕਹਿੰਦਾ ਮੈਂ ਉਹਨਾਂ ਦੀ ਜੁੱਤੀ ਚ ਪਾਣੀ ਪੀਉ ਮੈਂ ਕਹਿੰਦਾ ਵੀ ਅਸੀਂ ਪੈਸੇ ਨਹੀਂ ਦੇ ਕੇਗਾ ਪਾਜੀ 1 ਰੁਪਇਆ ਬੰਦਾ ਕਵਾਜ ਜਾਵੇ ਨਾ ਤਾਂ 100 ਰੁਪਇਆ ਬੰਦੇ ਦੀ ਜੇਮ ਚ ਆ ਆਪਾਂ 10000 ਕਵਾਜ ਆ ਸਾਰੀ ਦਿਹਾੜੀ ਟੋਲ ਤਾਂ ਕਹਿੰਦਾ ਮੈਂ ਠੰਡੇ ਦੀ ਬੋਤਲ ਪੀਉਂਗਾ ਫਿਰ ਇਹ ਜਿੱਦਣ ਐਡਮਿਟ ਗਈ ਇੱਥੋਂ ਬੜੀ ਸੋਹਣੀ ਗਈ ਉੱਥੇ ਜਾ ਕੇ ਮੂੰਹ ਰੰਗ ਲਿਆ ਉਹਦੇ ਟੂਰਨਾਮੈਂਟ ਦਾ ਇਕਰਾਰਨ ਕਰਨ ਗਈ ਸੀ ਦਾਗਲ ਹੋਣ ਗਈ ਆ 44 ਲੱਖ ਰੁਪਇਆ ਜੀ ਉਹ ਸੀਗਾ ਜਿਹੜਾ ਇਹ ਮੈਨੂੰ ਗੱਲੇ ਚੋਂ ਕੱਢ ਕੇ ਮੈਨੂੰ ਕਿਹਾ ਮੇਰੇ ਉੱਤੇ ਸਿੱਟ ਪੰਜ ਡੱਬੇ ਮਠਾਈ ਦੇ ਚੱਕ ਤੇ ਬਾਰੋ ਤੂਰੀ ਆ ਲੈ ਕੇ ਕੀ ਇਹ ਪਤਾ ਲੱਗੇ ਕੋਈ ਮੇਰੇ ਤੇ ਚੜਾਵਾ ਚੜਾਣ ਆਇਆ ਕਾਲੇ ਵਾਸਤੇ ਜੀ ਦੁਕਾਨ ਜਾਂਦੇ ਸੀ ਲੋਕ ਇਹ ਉਹ ਐਨਆਰਆਈਆਂ ਨੂੰ ਪਾਣਾ ਚਾਹੁੰਦਾ ਸੀ ਜੀ ਵੀ ਬਾਹਰਲੇ ਲੋਕ ਆਏ ਦੇਖਣ ਕਿ ਮੈਨੂੰ ਕਿੰਨਾ ਚੜਾਵਾ ਚਾਹੀਦਾ ਵੀਡੀਓ ਮੈਡਮ ਕੋਣ ਬਣਾਉਂਦਾ ਵਾ ਪਿੱਛੋਂ ਜਿਹੜਾ ਤੁਸੀਂ ਬਾਹਰੋਂ ਆਨੇ ਤੇ ਅੰਦਰ ਡੱਬੇ ਲੈ ਕੇ ਵੀਡੀਓ ਕੋਣ ਬਣਾ ਰਿਹਾ ਪਿੱਛੋਂ ਦੀ ਵੀਡੀਓ ਜੀ ਅਸੀਂ ਉੱਥੇ ਹੀ ਸੀਗੇ ਤੇ ਆ ਸਾਡੇ ਮੇਰਾ ਭਾਂਜਾ ਆਇਆ ਹੈ ਵੱਡਾ ਮੇਰਾ ਬੇਟਾ ਇਹਦਾ ਮੇਰੀ ਸਿਸਟਰ ਦਾ ਉਹ ਬਣਾਉਂਦਾ ਪਿਆ ਸੀ ਕਿਹਨੇ ਕਿਹਾ ਸੀ ਵੀਡੀਓ ਬਣਾਉਣ ਵਾਸਤੇ ਮੈਨੂੰ ਬਾਬਾ ਜੀ ਪਹਿਲੇ ਪਰੀਪਰੇਨ ਕੰਮ ਹੋਇਆ ਮਨ ਲਵੇ ਹਾਂ ਜੀ ਇਹ ਪਹਿਲਾਂ ਸਾਰਾ ਹੀ ਪਲਾਨ ਹੋਇਆ ਸੀ ਮੈਨੂੰ ਕਿਹਾ ਸੀ ਕਿ ਤੂੰ ਬਾਹਰੋਂ ਤੁਰ ਨਾ ਆਕੇ ਡੱਬੇ ਔਰ ਪੈਸੇ ਮੇਰੇ ਲਾਗੇ ਰੱਖੀ ਡੈਸ਼ ਸ਼੍ਰੀ ਰਾਮ ਬੋਲੀ ਉਸ ਤੋਂ ਬਾਅਦ ਮੇਰੇ ਤੇ ਪੈਸਾ ਸਿੱਟੇ ਇੱਕ ਮਿੰਟ ਬਾਅਦ ਤੁਹਾਨੂੰ ਤੁਹਾਡੇ ਕੋਲਸ ਵੀ ਆਈ ਸੀ ਕਿ ਤੁਹਾਡੇ ਕੋਲ ਹਾਂਜੀ ਭਾਜੀ ਪੁਲਿਸ ਮੇਰੇ ਕੋਲ ਜਿਸ ਦਿਨ ਨੇ ਮੇਰੇ ਤੇ ਐਲੀਗੇਸ਼ਨ ਲਗਾਇਆ ਹੈ ਕਿ ਇਹ ਨੋਵਾ ਚ ਬੈਠ ਕੇ ਮੇਰੇ ਪਿੱਛੇ ਬੰਦੇ ਘੁਆਏ ਨੇ ਉਹ ਤੁਹਾਨੂੰ ਮੈਂ ਸਾਰੀ ਗੱਲ ਦੱਸ ਦਿਆਂ ਕਿਤਾ ਹੋਈ ਸੀ ਜੀ ਮੈਨੂੰ ਜਦੋਂ ਇਹਦੇ ਨਾਲ ਗੇਟ ਤੇ ਲੜਾਈ ਹੋਈ ਸੀ ਬਿਲ ਹਸਪੀਟਲ ਨੇ ਮੈਨੂੰ ਆਕੇ ਚੱਤ ਧਮਕੀ ਦਿੱਤੀ ਹੈ 5 ਵਜੇ ਦੇ ਕਰੀਬ ਕੁਝ ਟੈਲ ਸੀਗਾ ਇਨੇ ਇੱਕਦਮ ਆ ਕੇ ਮੇਰੀ ਸਕੂਟੀ ਮורה ਗੱਡੀ ਲਗਾ ਲਈ ਉਸ ਤੋਂ ਬਾਅਦ ਇਨੇ ਮੈਨੂੰ ਇਹ ਕਿਹਾ ਕਿ ਤੂੰ ਮੇਰੇ ਤੇ ਪਰਚਾ ਦਰਜ ਕਰਾਈਂਗੀ ਮੈਂ ਕਿਹਾ ਹਾਂਜੀ ਬਿਲਕੁਲ ਕਿਉਂਕਿ ਤੁਸੀਂ ਮੇਰੇ ਜੋ ਸਿਸਟਰ ਨਾਲ ਕੀਤਾ ਉਹਦਾ ਉਹਦਾ ਅਸੀਂ ਕੁਝ ਐਕਸ਼ਨ ਲਵਾਂਗੇ ਹਨਾ ਉਸ ਤੋਂ ਬਾਅਦ ਇਨੇ ਕੀ ਕੀਤਾ ਜੀ ਉਹ ਉੱਥੋਂ ਚਲਾ ਗਿਆ ਸੀ ਮੇਰੇ ਨਾਲ ਜਦੋਂ ਮੈਂ ਧਮਕੀ ਦੇ ਕੇ ਚਲਾ ਗਿਆ ਲੜਾਈ ਹੋਈ ਸਦੀ ਉਸ ਤੋਂ ਬਾਅਦ ਇਨੇ ਰਾਤ ਨੂੰ ਉੱਥੇ ਨੇ ਜਾ ਕੇ ਸਿਵਲ ਹਸਪੀਟਲ ਇਹ ਆਪਣੇ ਆਪ ਹੀ ਕੱਟ ਲਗਾ ਕੇ ਉੱਥੇ ਪਹੁੰਚ ਗਿਆ ਤੇ ਜਾ ਕੇ ਇਹਨੂੰ ਐਸੇ ਮੈਂ ਵੀ ਆਪਣੀ ਕੋਈ ਰਿਪੋਰਟ ਆ ਤੈਨੂੰ ਕਿਸਾਨੇ ਸਲਾਹ ਦਿੱਤੀ ਕਿ ਤੂੰ ਵੀ ਇਹ ਕੰਮ ਕਾਜੇ ਬਚਾ ਚੱਲਣਾ ਹੈ ਆਪਣਾ ਐਮ ਆਰ ਆਲੇ ਨੇ ਕਟਾਈ ਉੱਥੇ ਜਾ ਕੇ ਉਹ ਤਾਂ ਜੀ ਸਾਡੀ ਵੀ ਕੱਟੀ ਹੋਈ ਆ ਪਰ ਉਸ ਤੋਂ ਪਹਿਲਾਂ ਮੇਰੀ ਸਿਸਟਰ ਐਡਮਿਟ ਹੋਈ ਹੈ ਇਹ ਬਾਤ ਹੋਏ ਹੈ ਇਹ ਆਪਣੇ ਬਚਾਵਾ ਬਾਬਾ ਜੀ ਦਾ ਕਹਿਣਾ ਹੈ ਕਿ ਬੱਚਿਆਂ ਦੀ ਮਾਸੀ ਮੇਰਾ ਘਰ ਖਰਾਬ ਕਰਦੀ ਆ ਮੈਂ ਮੈਨੂੰ ਕੀ ਬੈਨੀਫਿਟ ਆ ਜੀ ਇਹਦੇ ਵਿੱਚ ਇਹ ਦੱਸੋ ਬੱਚਿਆਂ ਦੀ ਮਾਸੀ ਕਿਉਂ ਘਰ ਖਰਾਬ ਕਰੂਗੀ ਇਹ ਕਹਿੰਦਾ ਮੇਰੇ ਡੇਰੇ ਤੇ ਧੀਆਂ ਪੈਣਾ ਆਉਂਦੀਆਂ ਨੇ ਐਨ ਨੂੰ ਕੋਈ ਪੁੱਛਿਆ ਤੂੰ ਕਿਸੇ ਦੀ ਧੀ ਭੈਣ ਤੇ ਲਹੂ ਲਹਾਨ ਕੱਟਤਾ ਮਾਰ ਕੇ ਇਹ ਕਿਸੇ ਦੀ ਧੀ ਨਹੀਂ ਇਹ ਕਿਸੇ ਦੀ ਮਾਂ ਨਹੀਂ ਇਹ ਕਿਸੇ ਦੀ ਭੈਣ ਨਹੀਂ ਹੁਣ ਇਹ ਕਹਿੰਦਾ ਮੈਂ ਘਰ ਖਰਾਬ ਕਰਦੀ ਆ ਜੇ ਸੋ ਰਿਆ ਤਾਂ ਕੁੜੀ ਨੂੰ ਕੁੱਟ ਮਾਰ ਕੇ ਕੱਢਿਆ ਜਾਵੇ ਤਾਂ ਉਹ ਆਪਣੇ ਪੇਕੇ ਆਊਗੀ ਜੀ ਆਹ ਦੇਖੋ ਮੈਂ ਮੰਨ ਲਵੇ ਆ ਗੋਡੇ ਤਾਂ ਮੈਂ ਮੰਨ ਲਿਆ ਹਣਾਂ ਆਹ ਦੇਖੋ ਪਹਿਲਾਂ ਆ ਤੁਸੀਂ ਦੱਸੋ ਕਿਹੜਾ ਮੰਨਦਾ ਇੱਥੇ ਸੂਆ ਮਾਰ ਲਊਗਾ ਤੋ ਜਿਹੜਾ ਤੁਸੀਂ ਕਹਿੰਦੇ ਕਿ ਟੈਟੂ ਵਾਲਾ ਮੁੰਡਾ ਜਿਗਾ ਮੈਂ ਮੋਰੇ ਆਉਗਾ ਮੈਂ ਪਛਾਣ ਲੂਗਾ। ਉਹ ਪਛਾਣ ਲੈਣਾ ਜੀ ਇਹਨਾਂ ਦਾ ਇੱਧ ਕਰਦਾ ਹੀ ਘੁੰਮਦਾ ਕੋਈ ਨਹੀਂ ਪਛਾਣ ਲੈਣਾ। ਉਹ ਮਾਲਕ ਦੀ ਰਵੇ ਮੇਰ ਕੋਈ ਨਹੀਂ ਟੈਨਸ਼ਨ ਨਹੀਂ ਲੈ ਥੋੜਾ ਜਿਹਾ ਮੈਂ ਆਪਸਾ ਚੱਲਦਾ ਭਾਈ। ਸ਼ੀਰਲਾ ਸਵਾਲ ਏ ਯਾਰ। ਉਹ ਤੁਹਾਡੇ ਉਹਨਾਂ ਨੇ ਕਿਹਾ ਹੈ ਕਿ ਕਾਫੀ ਕੁੜੀਆਂ ਦੇ ਬਾਬਾ ਜੀ ਦੇ ਨਾਲ ਨਾਮ ਜੁੜਦੇ ਪਏ ਆ। ਬਾਹਾਂ ਤੇ ਵੀ ਨਾਮ ਲਗਾਇਆ। ਉਹਦੇ ਬਾਰੇ ਕੀ ਸੱਚਾਈ ਆ? ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਭਾਜੀ ਬਾਹਾਂ ਤੇ ਨਾਮ ਕੁੜੀਆਂ ਦਾ ਲਿਖਾਇਆ ਜਾਂਦਾ ਪਹਿਲਾਂ ਦੱਸੋ। ਉਹਨਾਂ ਵੱਲੋਂ ਕਿਹਾ ਗਿਆ ਇਹ ਚੀਜ਼ ਹਾਂ ਜੀ ਉਹਨਾਂ ਵੱਲੋਂ ਕਹੀ ਗਈ ਹੈ ਇਹ ਚੀਜ਼ ਮੇਰੇ ਕਹਾਣੇ ਸੁਣੋ ਜੀ ਮੇਰਾ ਕਿਸੇ ਦੇ ਨਾਲ ਨਹੀਂ ਸੀਗਾ ਜੇ ਮੈਂ ਇਹ ਨਹੀਂ ਕਹਿੰਦਾ ਵੀ ਚਲੋ ਪਹਿਲਾਂ ਆਪਣੀ ਪਹਿਲੀ ਲਾਈਫ ਦੇ ਵਿੱਚ ਜਦੋਂ ਸੀਗਾ ਆਪਣੇ ਨਹੀਂ ਸੀਗਾ ਮੈਂ ਇੱਥੇ ਡੇਰੇ ਤੇ ਬੈਠਾ ਅੱਜ ਤੋਂ ਵੀ 25 ਸਾਲ ਪਹਿਲਾਂ ਮੈਂ ਨਹੀਂ ਕਹਿੰਦਾ ਕਿਸੇ ਨਾਲ ਹੋਊਗਾ ਵੀ ਮੈਨੂੰ ਉਸ ਚੀਜ਼ ਦਾ ਉਸ ਚੀਜ਼ ਦਾ ਤਾਂ ਹੁਣ ਕੋਈ ਦਵਾਈ ਨਹੀਂ ਹੈਗਾ ਮੈਂ ਨਹੀਂ ਕਹਿੰਦਾ ਮੈਂ ਦੁੱਧ ਦੋਤਾ ਹਰੇਕ ਦੀ ਜ਼ਿੰਦਗੀ 'ਚ بڑے ਮੋੜ ਆਉਂਦੇ ਆ ਮੈਂ ਕਿਸੇ ਨੂੰ ਅੱਜ ਤੱਕ ਨਹੀਂ ਕਹਿੰਦਾ ਮੈਂ ਦੁੱਧ ਦੋਤਾ ਪਰ ਮੇਰੀ ਇਹਨੂੰ ਕਾ ਇੱਕ ਮਿਸਟੇਕ ਦਿਖਾ ਦੇ ਡੇਰੇ ਤੇ ਬੈਠੇ ਦੀ ਇੱਕ ਵੀ ਜ਼ਿਆਦਾ ਅੱਧੀ ਵੀ ਦਿਖਾ ਦੇ ਮੇਰੇ ਨਾਲ ਕਿਸੇ ਦੀ ਉਦਾਂ ਹੀ ਫੋਟੋ ਦਿਖ ਕਿਸੇ ਨਾਲ ਦੁਆ ਕਰਦੇ ਆ ਕਹਿੰਦੇ ਇਹਦੇ ਨਾਲ 4-4 5-5 100 ਬੰਦਾ ਵਾਲਾ ਭਾਜੀ ਮੇਰੇ ਨਾਲ ਤਾਂ ਹਜ਼ਾਰ ਵੀ ਗਿਆ ਜੇ ਕਿਸੇ ਨੂੰ ਦੁੱਖ ਮੈਂ ਕਿਹਨੂੰ ਫੋਨ ਕਰਕੇ ਨਹੀਂ ਦੱਸਦਾ ਭਾਜੀ ਠੀਕ ਹੈ ਨਾ ਮੈਂ ਕਿਸੇ ਨੂੰ ਕਹਿੰਦਾ ਮੈਂ ਸਹੀ ਆ ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੁੰਦਾ ਵੀ ਜਿਹਨੂੰ ਪੇਪਰ ਵਾਲੇ ਕੀਤਾ ਉਹਨੂੰ ਪਤਾ ਹੁੰਦਾ ਮੇਰੀ ਕੰਪਾਰਟਮੈਂਟ ਆਉਣੀ ਆ ਮੈਂ ਕੋਈ ਮਾਰਾ ਨਹੀਂ ਕੀਤਾ ਨਾ ਮੈਂ ਕਿਸੇ ਨੂੰ ਕਹਿੰਨਾ ਠੀਕ ਹੈ ਆਪਣੀ ਜਾਨ ਤੇ ਖੇਡ ਕੇ ਮੂੰਹ ਦੇ ਨਾਲ 11 ਖੇਡਣਾ ਸਪਾਣੀਆਂ ਕੋਈ ਮੈਨੂੰ ਕੋਈ ਪੰਡਤ ਨਹੀਂ ਦੱਸਿਆ ਅੱਧੀ ਅੱਧੀ ਰਾਤ ਨੂੰ ਮੈਨੂੰ ਲੋਕਾਂ ਕੋ ਕਸਰ ਵਾਲਾ ਆ ਗਿਆ ਕੋਈ ਕਿਸੇ ਤਰੀਕੇ ਨਾਲ ਆ ਗਿਆ ਕੋ ਕਿਸੇ ਤਰੀਕੇ ਨਾਲ ਸਾਰੀ ਦੁਨੀਆ ਆਉਂਦੀ ਆ ਮੈਂ ਕੋ ਹਰੇਕ ਧਰਮ ਦਾ ਸਤਿਕਾਰ ਕਰਦਾ ਮੈਂ ਹਰੇਕ ਤਰ੍ਹਾਂ ਦੇ ਮੈਂ ਕੋ ਜਿੱਦਾਂ ਹੁਣ ਇਹ ਸਾਡਾ ਪਿੰਡ ਸਿੰਘਾ ਦਾ ਕੁਛ ਵੀ ਹਰੇਕ ਨੂੰ ਮੈਂ ਅਜ ਤੱਕ ਇਹਨੂੰ ਸਤਾਜ ਜੀ ਤੋਂ ਬਿਨਾਂ ਬੋਲਿਆ ਨਹੀਂ ਹਾਂ ਕਿਸੇ ਨੂੰ ਧੀ ਭੈਣ ਨੂੰ ਕੋਈ ਬੰਦਾ ਇੱਕ ਵੀ ਕਹਿ ਦੇ ਹਾਂ ਬੇ ਬਾਬੇ ਦੀ ਕਿਸੇ ਕੋਈ ਦੁਈ ਹੁੰਦੀ ਹੈ ਮੈਂ 15 ਸਾਲ ਤੋਂ ਇੱਥੇ ਸਾਹਮਣੇ ਹੋਏ ਨੇ ਤਾਂ ਕੱਲ ਪਤਾ ਕੀ ਹੁੰਦੀ ਹੈ ਜਿਹੜੇ ਲੋਕ ਇਹ ਗੱਲ ਕਹਿੰਦੇ ਨਾ ਉਹਨਾਂ ਨੂੰ ਮੈਂ ਇਹ ਸਵਾਲ ਕਰਦਾ ਮੈਂ ਬਾਬੇ ਨੂੰ ਇਮਤਿਆਦ ਦਿੱਤੀ ਮੈਂ ਆਪਣੇ ਜੇ ਉਦਾਂ ਦਾ ਹੁੰਦਾ ਨਾ ਖਾਊ ਪੀਰ ਮੈਂ ਆਪਣੇ ਘਰ ਵਾਲੀ ਨੂੰ ਵੀ ਕਹਿੰਦਾ ਹਾਂ ਬੇ ਤੂੰ ਲੈ ਜਾ ਪੈਸੇ ਲੈ ਜਾ ਆਪਣਾ ਦੁਆ ਕਰ ਕੋਈ ਨਹੀਂ ਰੱਖ ਲਾ ਮੈਨੂੰ ਇਹ ਵੀ ਗੱਲ ਕਹੀ ਉਸ ਦਿਨ ਮੈਂ ਕਿਹਾ ਜੇ ਤੂੰ ਲੱਖ ਦੋ ਰੱਖਣਾ ਲੱਖ ਰੱਖਣਾ ਰੱਖ ਲਾ ਵਿੱਚੋਂ ਜਾਂ ਕਿਦਾਂ ਹੁਣ ਭਾਜੀ 17 ਧੱਥੀਆਂ ਆ 17 ਧੱਥੀਆਂ ਵਿੱਚੋਂ ਹਿਆਰ ਨਿਕਲਿਆ 5-500 ਦੀਆਂ ਕਿੰਨੀਆਂ ਕਿੰਨੇ ਬਣ ਗਿਆ ਤੇ ਬਾਬਾ ਜੀ ਉਹਨਾਂ ਵੱਲੋਂ ਇਹ ਵੀ ਕਹਿਣਾ ਹੈ ਕਿ ਸਾਨੂੰ ਬਾਬਾ ਜੀ ਤੋਂ ਖਤਰਾ ਹੈ ਕਿਸ ਚੀਜ਼ ਦਾ ਖਤਰਾ ਹੈ ਜੋ ਬਾਬਾ ਲਦੇਨ ਆ ਉਹ ਬੱਚੇ ਜਰਾ ਜਾ ਕੇ ਮੈਂ ਬਾਬਾ ਲਦੇਨ ਉਹਨਾਂ ਨੇ মিডিਆ ਦੇ ਵਿੱਚ ਕਿਹਾ ਸੀਗਾ ਪਿਛਲੀਆਂ ਹਮਲੇ ਆਪ ਕਰਾਉਣ ਦਾ ਹੈ ਨਾ ਭਾਜੀ ਬਾਬੇ ਦਾ ਖਤਰਾ ਆ ਜੀ ਉੱਡੀ ਗੰਗਾ ਪਹੁੰਚੇ ਨਹੀਂ ਜਾਵੇ ਹਾ ਕਮਾ ਉੱਥੇ ਇਥੋਂ ਬੜੀ ਛੋਣੀ ਗਏ ਉੱਥੇ ਮੂੰਹ ਰੰਗ ਲੈਣ ਬਹੁਤ ਦਾ ਟੂਰਨਾਮੈਂਟ ਦਾ ਆਯੋਜਨ ਕਰਨਾ ਇਦਾਂ ਜਾ ਕੇ ਉੱਥੇ ਉਹ ਕਹਿੰਦੇ ਸੀ ਨਾ ਅਸੀਂ ਥਾਣੇ ਜਾਣਾ ਨਾ ਅਸੀਂ ਕਿਤੇ ਬਾਹਰ ਜਾਣਾ ਆ ਬਾਬੇ ਦਾ ਖਤਰਾ ਆ ਕਿ ਕੱਲ ਨੂੰ ਕੁਝ ਵੀ ਹੁੰਦਾ ਨਾ ਬਾਬਾ ਜੀ ਦਾ ਲੱਗਣਾ ਉਹਨਾਂ ਨੂੰ ਤੂੰ ਕਹ ਦੇ ਬਾਬਾ ਮੈਂ ਨਾ ਹੋਣੇ ਤੋਂ ਲਿਖਾ ਦੇ ਉਹਦਾ ਨਾਂ ਪਹਿਲਾਂ ਮੈਨੂੰ ਤੂੰ ਬਹਿਲ ਕਰੇ ਦਿੱਤਾ ਫੇਰ ਉੱਥੇ ਕੀ ਹੋ ਗਿਆ ਠੀਕ ਹੈ ਜੇ ਮੈਨੂੰ ਚਾਹਣ ਵਾਲੇ ਜਿਹੜੇ ਮੈਨੂੰ ਚਾਹੁੰਦੇ ਆ ਭਾਜੀ ਉਦੋਂ ਤਾਂ ਜ਼ਿਆਦਾ ਆਉਂਦੇ ਸਾਂ ਹਾਂਜੀ ਇੱਕ ਮੈਂ ਥੋ ਹੁਣ ਮੇਰੀ ਗੱਲ ਚੰਗੀ ਤਰ੍ਹਾਂ ਸੁਣੋ ਜੇ ਕਿਸੇ ਨੇ ਇਹਨੂੰ ਕਿਸੇ ਨੇ ਕਹੇਦਾ ਨਾ ਪਠਾਨਕੋਟ ਕਾੜੀ ਹੱਤਾ ਚੌਂਕ ਬੈਠ ਅੰਦਰ ਬੜਦੇ ਸਾਰੇ ਬੰਦਾ ਠੀਕ ਹੋ ਜਾਂਦਾ ਨਾ ਕਹਿੰਦਾ ਮੈਨੂੰ ਉੱਥੇ ਨੂੰ ਲੈ ਕੇ ਤੁਰ ਪਾ ਜੇ ਇਹਨੂੰ ਕਿਸੇ ਨੇ ਕਹੇਦਾ ਬਈ ਹਾਰਪੁਰ ਡੱਬੀ ਵਿਯਾਰ ਲੈ ਕੇ ਚਲੋ ਮੈਨੂੰ ਦਵਾਈ ਲਈ ਹਨ ਉੱਥੇ ਡੱਬੀ ਵਿਯਾਰ ਲੈ ਕੇ ਤੁਰ ਪਾਣਾ ਉਥੋਂ ਵੀ ਨਹੀਂ ਇਹਨੂੰ ਆਰਾਮ ਆਣਾ ਜੇ ਇਹਨੂੰ ਕਹੇਦਾ ਬਈ ਫੋਡੀਆਪੋ ਵਾਲ ਲੁਧਿਆਣੇ ਮੈਂ ਦਵਾਈ ਲੈ ਕੇ ਤੇ ਉੱਥੇ ਲੈ ਕੇ ਜਾਂਦਾ ਉੱਥੇ ਵੀ ਨਹੀਂ ਆਰਾਮ ਆਣਾ ਜੇਨ ਕ ਇਹਨੂੰ ਕਹਿੰਨੇ ਕਹਿੰਦਾ ਵੀ ਜਲੰਧਰ ਚਲ ਜਾਓ ਸ਼ਾਤਰੀ ਮਾਰਕੀਟ ਕੋਈ ਗੜੀਏ ਦਵਾਈ ਦਿੰਦਾ ਨਾ ਉੱਥੇ ਨੂੰ ਲੈ ਕੇ ਦਿੰਦਾ ਥੱਲੇ ਬਾਪੈ ਨੂੰ ਦਵਾਈ ਨਹੀਂ ਲੈ ਕੇ ਦਿੰਦਾ ਉਹ ਸ਼ਾਨਾਂ ਦੀ ਖਾਬਦਾ ਕਹਿੰਦੇ ਮੈਂ ਤਾਂ ਪੁਲਿਸ ਪ੍ਰਾਣਾ ਵੇਖ ਕੇ ਗੇਟ ਭੇੜੀਏ ਨਾ ਪਰ ਕਹਿੰਦੇ ਬਾਂਦਰ ਫਖੀਰ ਸਾਪ ਡੂਮਣਾ ਕਦੇ ਛੇੜੀਏ ਨਾ ਭੁੱਖੇ ਮਾਰਦੇ ਕਿਸੇ ਸਾਥ ਕੋਲ ਚੇਲੇ ਰਹਿੰਦੇ ਨਾ ਪਰ ਜੱਟ ਡਰਾਈਵ ਨੂੰ ਫੌਜੀ ਦਿੱਨੇ ਮੈਲੇ ਰਹਿੰਦੇ ਨਾ ਸਾਧੂ ਆਪੋਂ ਖਾ ਮਾ ਜੂ ਨਾ ਉਹਦੇ ਚੇਲਿਆਂ ਨੂੰ ਭੁੱਖੇ ਨਹੀਂ ਮਾਰ ਦਿੰਦਾ ਭਾਜੀ ਇਹ ਤਾਂ ਆਪਣੀ ਹੈ ਜਨਾਨੀ ਮਣਾ ਕੇ ਲੈਂਦੇ ਸੀ ਇਹ ਭੁੱਖੀ ਮਾਰ ਲਿਓ ਸਾਡੇ ਕੋਲ ਜਿੰਨੇ ਰਹਿੰਦੇ ਪੁੱਛੋ ਤਨਖਾਹ ਵੀ ਦੇਈਦੇ ਉਹਨਾਂ ਨੂੰ ਖਾਣੇ ਨੂੰ ਪੈਸੇ ਵੀ ਦੇਈਦੇ ਜੇ ਸੋਹ ਰਿਆ ਤਾਂ ਕੁੜੀ ਨੂੰ ਕੁੱਟ ਮਾਰ ਕੇ ਕੱਢਿਆ ਜਾਵੇ ਤਾਂ ਉਹ ਆਪਣੇ ਪੇਕੇ ਆਊਗੀ ਜੀ ਬਾਬਾ ਜੀ ਬਾਬਾ ਜੀ ਦਾ ਕਹਿਣਾ ਹੈ ਕਿ ਇਹਦਾ ਚੌਥਾ ਵਿਆਹ ਆ ਬੱਚਿਆਂ ਦੀ ਮਾਸੀ ਜੀ ਨੂੰ ਕਿਸੇ ਦਾ ਕਿਸੇ ਪਾਸੇ ਦਾ ਵਸਣ ਦੇ ਦੇਵੇ ਇਹਦੇ ਚਾਹੇ ਦੱਸ ਹੋਏ ਹੁਣ ਜੀ ਇਹ ਉੱਥੇ ਕੀ ਕਰਨ ਗਿਆ ਸੀ ਇਹਨੇ ਕਿਉਂ ਕਰਾਇਆ ਜੇ ਇਹਨੂੰ ਪਤਾ ਸੀ ਚੌਥਾ ਵਿਆਹ ਇੰਨੇ ਕਿਉਂ ਕਰਾਇਆ ਇਹ ਦੱਸਦਾ ਇਹਦੇ ਪਤਾ ਨਹੀਂ ਕਿੰਨੇ ਹੋਏ ਹੋਏ ਨੇ ਇਹ ਤਾਂ ਗਿਣਤੋਂ ਹੋਏ ਹੋਏ ਨੇ ਜਿਹੜੇ ਅੱਧੇ ਲੋਕਾਂ ਨੂੰ ਵੀ ਨਹੀਂ ਪਤਾ ਹੈਗੇ ਬਾਬਾ ਜੀ ਦੇ ਕਿੰਨੇ ਵਿਆਹ ਹੋਏ ਨੇ ਇੱਕ ਨੰਨੀ ਤਾਂ ਸੀਗੀ ਜੀ ਸਾਨੂੰ ਸੁਣਨ ਨੂੰ ਮਿਲੀ ਆ ਬਾਕੀ ਹੋਰ ਬਾਅਦ ਇਸ ਵੀਟੀ ਵੀ ਲਿਖਿਆ ਹੋਇਆ ਉਹ ਤੁਸੀਂ ਦੇਖ ਲੈ ਤੇ ਇਹਨਾਂ ਦੀ ਵਾਈਫ ਦਾ ਨਾਮ ਕੀ ਹੈ ਵਾਈਫ ਦਾ ਨਾਮ ਨਰਿੰਦਰ ਕੌਰ ਇਹਨੇ ਤਿੰਨ ਤਿੰਨ ਤਾਂ ਇਹ ਹੀ ਹੋ ਗਈਆਂ ਹਾਂਜੀ ਬਾਕੀ ਹੋਰ ਪਾਜੀ ਚਲੋ ਹਤਾ ਉਹਨਾਂ ਨੂੰ ਪਤਾ ਹੋਊਗਾ ਕਿੰਨੇ ਆਣੇ ਮੈਂ ਕਹ ਰਿਹਾ ਹਾਂ ਮੈਨੂੰ ਖਾਚਾ ਪਾਣੀ ਨਹੀਂ ਮਿਲਦਾ ਜੇ ਕੁਝ ਨਹੀਂ ਪੈਂਦਾ ਇਹਨਾਂ ਦੀ ਜੁੱਤੀਆਂ ਮੇਰਾ ਸਿਰ ਮੈਨੂੰ ਵੀ ਘਰਵਾਲੇ ਛੱਡ ਕੇ ਰਹਿੰਦੇ ਕਿੰਨੀ ਕੀ ਦੁਨੀਆ ਯਾਰਲੀਕੇਸ਼ਨ ਹੈ ਸਹੀ ਲੋਕ ਕਹਿੰਦੀ ਮੈਂ ਹਾਂ ਬਲਾ ਨਹੀਂ ਕਰਾਇਆ ਮੈਂ ਆਹ ਨਹੀਂ ਕਰਾਇਆ ਮੈਂ ਤਾਂ ਬਾਬੇ ਨੇ ਭੰਗ ਵਾਲੇ ਪਕੌੜੇ ਨਹੀਂ ਖਾਦੇ ਹੋ ਮੈਨੂੰ ਹਰੇਕ ਬੰਦੇ ਦੀ ਪਛਾਣ ਹੁੰਦੀ ਹੈ ਮੈਂ ਹੋਰ ਕਿਸੇ ਬੰਦੇ ਦਾ ਵੀ ਕਹਿ ਰਿਹਾ ਮੈਂ ਥੋੜੀ ਮੇਰੀ ਇਹਨਾਂ ਨਾਲ ਥੋੜੀ ਲੜਾਈ ਹੋਈ ਹੈ ਲੜਾਈ ਤਾਂ ਮੇਰੇ ਘਰ ਵਾਲੇ ਦੀ ਹੋਈ ਹੈ ਬਹਿ ਲਤੀਏ ਤਾਂ ਇਹ ਹੋ ਜਾਂਦੀ ਸਾਨੂੰ ਵੀ ਪਰੇਸ਼ਾਨ ਕਰਦੀ ਹੈ ਮੈਂ ਇਹਨੂੰ ਅੱਲੇ ਦੇ ਮਾੜਾ ਲਾਭ ਨਹੀਂ ਮੈਂ ਕਹਿੰਦਾ ਅੱਲੇ ਵੀ ਕਹਿੰਦਾ ਨਿਆਣੇ ਦੀ ਮਾਸੀ ਆ ਉਹ ਮੱਥਾ ਟੇਕਦਾ ਮੈਂ ਕਸਮ ਬਾਬਿਆਂ ਦੀ ਖਾਇਕਣਾ ਪਹਿਲਾਂ ਵੀ ਟੇਕਦਾ ਸੀ ਔਰ ਮੈਂ ਅੱਜ ਮੇਰੇ ਕੋਲ ਦਿਲ ਤੇਰੇ ਬਾਰੇ ਬੜੇ ਬਰੋਦ ਤੇ ਬਾਬਾ ਜੀ ਲੜਾਈ ਜੀ ਤੁਸੀਂ ਦੱਸ ਦਿਓ ਤੁਹਾਡੀ ਘਰਵਾਲੀ ਦੇ ਵਿੱਚ ਸਾੜੀ ਦਾ ਕੀ ਰੋਲ ਹੈ ਜੀ ਵਿੱਚ ਸਾੜੀ ਦਾ ਮੈਂ ਤਾਂ ਕਰਦਾ ਨਹੀਂ ਕੀ ਰੋਲ ਹੈ ਯਾਰ ਬਣਾ ਨਹੀਂ ਤੀ ਹੈ ਕਿਉਂ ਨਾ ਮੈਂ ਫੜ ਕੇ ਬੈਹ ਲੁਆ ਜਾਂਦੀ ਐ ਇਹਨੂੰ ਵਿੱਚੋਂ ਨਾ ਕੀ ਰੋਲ ਹੈ ਮੈਂ ਕਹਿੰਦਾ ਨਾ ਸਪਿਰਟ ਅੱਜ ਵੀ ਉਹਦੀ ਕਰਨ ਫੇਗੀ ਹੋ ਗਿਆ ਯਾਰ ਕਹਿੰਦੇ ਮਾੜੀ ਕਰਨ ਤੇ ਚੰਗੀ ਕਰਨ ਤੇ ਮੈਂ ਕਹਿੰਦਾ ਅਸੀਂ ਮਾੜੀ ਤੇ ਚੰਗੀ ਰਵੇ ਭਰਾਵਾ ਪਰ ਅੱਜ ਦਾ ਕੰਮ ਨਹੀਂ ਸੀ ਕਰਨਾ ਚਾਹੀਦਾ ਬਾਹਰ ਕੱਢਣਾ ਸਾਹਮਣੇ ਕੱਢੋ ਯਾਰ ਪਿੱਠ ਪਿੱਛੇ ਗਾਦੀ ਕਰਨੀ ਗੱਲ ਯਾਰ ਕਹਿੰਦੇ ਜੇ ਇਹਨਾਂ ਦੀ ਇਹਨਾਂ ਨੇ ਮੈਨੂੰ ਇੱਕ ਗੱਲ ਸੁਣਨ ਚ ਮਿਲੀ ਆ ਵੀਡੀਓ ਚ ਕਿ ਇਹਨਾਂ ਨੇ ਸਾਡੇ ਬਾਬੇ ਦੀ ਵੀਡੀਓ ਪਾਤੀ ਬਦਨਾਮ ਕਰ ਰਹੀ ਹੈ ਉਹਨੂੰ ਜਦੋਂ ਕਿਸੇ ਦੀ ਧੀ ਭੈਣ ਨੂੰ ਕੁੱਟਿਆ ਜਾਂਦਾ ਮਾਰਿਆ ਜਾਂਦਾ ਉਹ ਬਦਨਾਮੀ ਵਾਲੀ ਗੱਲ ਨਹੀਂ ਹੈਗੀ ਜੀ ਉਹ ਮੈਨੂੰ ਦੱਸੀ ਜਾਵੇ ਦੇ ਰਹੇ ਤੇ ਆਪਣੀ ਜਨਾਨੀ ਨੂੰ ਚਿੰਟਿਆਂ ਨਾਲ ਲੈਨੇ ਮਾਰ-ਮਾਰ ਕੇ ਲਹੂ ਲਹਨ ਕਰਤਾ ਉਹਦੇ ਚ ਇੱਜ਼ਤ ਬਣ ਰਹੀ ਐ ਇਹਨਾਂ ਲੋਕਾਂ ਨੂੰ ਪੁੱਛੋ ਇਹਨਾਂ ਦੇ ਘਰੇਤੀ ਆਪਾਂ ਨਾਵਾ ਹੈ ਨਹੀਂ ਗੀਆਂ ਮੈਡਮ ਇੱਕ ਸਵਾਲ ਰਹਿ ਗਿਆ ਫੇਰ ਦੁਬਾਰਾ ਜਿਹੜੀ ਪੁਲਿਸ ਆਈ ਸੀ ਉਹ ਤੁਹਾਡੇ ਕੋ ਕੀ ਕਰਨਾ ਸੀ ਸਦੀ ਰਾਮ ਨੂੰ ਜਦੋਂ ਪੁਲਿਸ ਆਈ ਸੀ ਬਾਜੀ ਉਹ ਜਿਹੜੀ ਪੁਲਿਸ ਆਈ ਸੀ ਜਦੋਂ ਮੇਰੀ ਸਿਸਟਰ ਦਾ ਹਸਪੀਟਲ ਚ ਫੋਨ ਆਇਆ ਰਾਤ ਨੂੰ ਕਿ ਇੱਥੇ ਬਹੁਤ ਸਾਰੇ ਇਹ ਬੰਦੇ ਇਕੱਠੇ ਕਰਕੇ ਲੈ ਕੇ ਆਇਆ ਮੈਂ ਜੀ ਥਾਣੇ 'ਚ ਫੋਨ ਕੀਤਾ ਕੰਟਰੋਲ ਰੂਮ 'ਵੀ ਫੋਨ ਕੀਤਾ ਮੈਨੂੰ ਕੋ ਰਿਪੋਰਟ ਪਹਿਲੇ ਫੋਨ 'ਚ ਕੰਟਰੋਲ ਰੂਮ ਕੀਤਾ ਮੈਂ ਐਸਐਚ ਸਾਹਿਬ ਨੂੰ ਕੀਤਾ ਫਿਰ ਮੈਂ ਐਸਪੀ ਮੈਮ ਨੂੰ ਕੀਤਾ ਠੀਕ ਹੈ ਜੀ ਫਿਰ ਉਸ ਤੋਂ ਬਾਅਦ ਜਦੋਂ ਕੰਟਰੋਲ ਰੂਮ ਮੈਂ ਫੋਨ ਕੀਤਾ ਤੇ ਮੈਂ ਤਾਰੀਵਾਲ ਮੈਮ ਨੂੰ ਵੀ ਫੋਨ ਕੀਤਾ ਉਹਨਾਂ ਨੂੰ ਵੀ ਮੈਂ ਕਿਹਾ ਮੇਰੀ ਸਰ ਨਾਲ ਗੱਲ ਹੋਈ ਤਾਰੀਵਾਲ ਸਰ ਨਾਲ ਮੈਂ ਕਿਹਾ ਸਰ ਐਦਾ ਕਰਕੇ ਅੱਜ ਜਿਹੜੀ ਵੀ ਗੱਲ ਹੋਈ ਸੀਗੀ ਮੇਰੀ ਸਿਸਟਰ ਔਰ ਜੀਜੂ ਦੇ ਵਿੱਚ ਮੈਂ ਕਿਹਾ ਉਹਦੇ ਕਰਕੇ ਉੱਥੇ ਉਹ ਬੰਦੇ ਲੈ ਕੇ ਪਹੁੰਚਿਆ ਹੋਇਆ ਉਹਨਾਂ ਨੇ ਕਿਹਾ ਮੈਂ ਥਾਣੇ 'ਚ ਫੋਨ ਕਰਦਾ ਮੈਂ ਤੁਹਾਡੇ ਕੋਲ ਦੋ ਬੰਦੇ ਭੇਜਦਾ ਹਾਂ ਮੇਰੇ ਕੋਲ ਜੀ ਥੋੜੀ ਦਰਵਾਦੀ ਐਸਪੀ ਦਫਤਰ ਤੋਂ ਦੋ ਬੰਦੇ ਆਏ ਸੀਗੇ ਫੁਰਸ ਵਾਲੇ ਤੁਸੀਂ ਡਿਟੇਲ ਘਟਾ ਸਕਦੇ ਉੱਥੇ ਕਲੀਤ ਵਿੱਚ ਕੈਮਰੇ ਲੱਗੇ ਹੋਏ ਆ ਉਹ ਮੈਂ ਨਾਲ ਗੱਲ ਕਰਕੇ ਪੁੱਛ ਕੇ ਗਏ ਆ ਬੇਟਾ ਕੀ ਗੱਲ ਹੋਈ ਹੈ ਮੈਂ ਸਾਰੀ ਗੱਲ ਦੱਸੀ ਹੈ ਉਹ ਸਿਵਲ ਹਸਪੀਟਲ ਪਹੁੰਚੇ ਮੇਰੀ ਸਿਸਟਰ ਕੋਲ ਉਸੇ ਦਿਨ ਜਿਸ ਦਿਨ ਨੇ ਮੇਰੇ ਤੇ ਅਲਿਗੇਸ਼ਨ ਲਾਇਆ ਮੈਂ ਘਾਰੀ ਸੀ ਠੀਕ ਹੈ ਜੀ